ਮੀਂਹ ਬਹੁਤ ਜ਼ਿਆਦਾ ਵਧੀ ਜਾਣ ਡਿਆ ਨਾ ਪੰਜਾਬ ਦੇ ਅੰਦਰ, ਕਿਉਂਕਿ ਜਿਨ੍ਹਾਂ ਦਾ ਕੰਟਰੋਲ ਆ ਉਹਨਾਂ ਕੋਲ ਟੈਕਨੋਲੋਜੀ ਆ ਜਿਹਦੇ ਨਾਲ ਬੇਮੌਸਮੀ ਮੀਂਹ ਪਵਾ ਸਕਦੇ ਆ। ਹੁਣ ਇਹ ਲਗਾਤਾਰ ਹੀ ਮੀਂਹ ਪਵਾਈ ਜਾਣ ਡੇ ਆ ਅਤੇ ਅਤੇ ਇਹਨਾਂ ਦਾ ਜਿਹੜਾ ਮਗਰੋਂ ਸਟਰਕਚਰ ਬਣਿਆ ਪਿਆ ਵਾ ਡੈਮ ਦਾ ਹੈ ਨਾ, ਉਹ ਬਣਾਇਆ ਹੀ ਇਸ ਤਰੀਕੇ ਦਾ ਵਾ ਵੀ ਉਸ ਦੇ ਵਿੱਚ ਬੱਤੀ ਬਣਦੀ ਆ। ਉਹ ਜਾਣ ਬੁੱਝ ਕੇ ਇੱਦਾਂ ਦਾ ਬਣਾਇਆ ਪਿਆ ਵਾ, ਤਾਂ ਕਿ ਜਦੋਂ ਲੋਕ ਪੁੱਛਣਗੇ ਵੀ ਪਾਣੀ ਟਾਈਮ ਸਿਰ ਕਿਉਂ ਨਹੀਂ ਛੱਡਿਆ, ਪਹਿਲੋਂ ਕਿਉਂ ਨਹੀਂ ਇੱਦਾਂ ਕੀਤਾ, ਇੱਕਦਮ ਵਧਾ ਕੇ ਕਿਉਂ ਛੱਡਿਆ, ਉਹਦੇ ਲਈ ਉਹਨਾਂ ਨੂੰ ਬਹਾਨਾ ਤਾਂ ਚਾਹੀਦਾ ਨਾ। ਫਿਰ ਉਹਨਾਂ ਬਹਾਨਾ ਲਾਉਣ ਨੂੰ ਕੀ ਆ ਵੀ ਸਾਡੇ ਡੈਮ ਦੇ ਅੰਦਰ ਬੱਤੀ ਬਣਾਉਣ ਵਾਲਾ ਸਿਸਟਮ ਲਾਇਆ, ਇਹਦੇ ਕਰਕੇ ਪਾਣੀ ਖਿਲਾਰ ਕੇ ਰੱਖਿਆ। ਪਹਿਲਾਂ ਖੁਦ ਬਹੁਤ ਜ਼ਿਆਦਾ ਮੀਂਹ ਪਾਉਣਾ ਆਖਰੀ ਟਾਈਮ ਦੇ ਉੱਪਰ ਅਗਸਤ ਮਹੀਨੇ ਦੇ ਅੰਦਰ ਲਗਭਗ, ਫਿਰ ਇੱਕਦਮ ਪਾਣੀ ਛੱਡਣਾ। ਉਹਦੇ ਲਈ ਬਹਾਨਾ ਕੀ ਆ ਵੀ ਅਸੀਂ ਆਹ ਜਿਹੜਾ ਡੈਮ ਦੇ ਉੱਪਰ ਬੱਤੀ ਬਣਾਉਣ ਵਾਲੇ ਬਣਾਏ ਆ, ਜਦੋਂ ਕਿ ਉਹੀ ਬੱਤੀ ਵਾਲੇ ਪਾਣੀ ਦੇ ਵਾਲੇ ਨਿੱਕੀਆਂ ਨਿੱਕੀਆਂ ਜਿਹੜੇ ਅੱਗੇ ਨਹਿਰਾਂ ਜਾਂਦੀਆਂ ਉੱਥੇ ਲਵਾ ਸਕਦੇ ਆ, ਜੋ ਅਸਲ 'ਚ ਵਧੀਆ ਤਰੀਕਾ, ਪਰ ਉੱਥੇ ਨਹੀਂ ਕਰਨਾ ਇਹਨਾਂ, ਇੱਕੋ ਥਾਂ 'ਤੇ ਲਾਉਣੇ, ਕਿਉਂਕਿ ਉਹਨਾਂ ਜਿਹੜਾ ਹੜ੍ਹ ਲੈ ਕੇ ਆਉਣਾ ਇਹਦੇ ਲਈ। ਹੁਣ ਬਹੁਤ ਸਾਰੇ ਲੋਕ ਇਹ ਆਖਣ ਡਿਆ ਵੀ ਜਿਹੜਾ ਮੀਂਹ ਆਉਣ ਡਿਆ ਜ਼ਿਆਦਾ ਇਹ ਰੱਬ ਕਰਾਉਣ ਡਿਆ। ਤੁਹਾਨੂੰ ਕੀ ਲੱਗਦਾ ਵਾ ਵੀ ਰੱਬ ਇਸ ਕਰਕੇ ਕਰਾਉਣ ਡਿਆ ਵਾ ਵੀ ਦੁਨੀਆ ਤਬਾਹ ਹੋ ਜੇ, ਵੀ ਜਿਹੜੇ ਜਿੰਨੇ ਵੀ ਪਿੰਡ ਆ, ਪਿੰਡ ਜਿੰਨੇ ਵੀ ਆ ਉਹ ਪਾਣੀ ਦੇ ਅੰਦਰ ਡੁੱਬਣ ਡੇ ਆ ਬਹੁਤ ਸਾਰੇ ਪੰਜਾਬ ਦੇ ਅੰਦਰ, ਤਾਂ ਇਸ ਕਰਕੇ ਰੱਬ ਡਿਆ ਕਰਨ। ਅਤੇ ਜਿਹੜੇ ਇਹ ਪ੍ਰਡਿਕਸ਼ਨ ਲਗਾਉਂਦੇ ਆ ਵੀ ਪਾਣੀ ਬਹੁਤ ਜ਼ਿਆਦਾ ਆ ਜਾਣਾ ਵਾ, ਇਹਨਾਂ ਨੂੰ ਉਹੋ ਹੀ ਏ ਆਈ ਦੇ ਵੱਲੋਂ ਦਿਖਾਇਆ ਜਾਂਦਾ ਵਾ ਇੱਦਾਂ ਦੀਆਂ ਵੀ ਬਹੁਤ ਜ਼ਿਆਦਾ ਕੁਝ ਹੋ ਜਾਣਾ ਵਾ, ਜਿਵੇਂ ਮਹਾਂਮਾਰੀ ਆ ਜਾਣੀ ਆਉਣ ਵਾਲੇ ਟਾਈਮ 'ਤੇ, ਮੀਂਹ ਆ ਜਾਣੇ ਆ ਬਹੁਤ ਸਾਰੇ ਹੈ ਨਾ, ਇੱਦਾਂ ਭੂਚਾਲ ਆ ਜਾਣੇ ਆ, ਦੁਨੀਆ ਤਬਾਹ ਹੋ ਜਾਣੀ ਆ। ਏ ਆਈ ਉਹਨੂੰ ਦਿਖਾਉਣ ਡੀ ਅਤੇ ਲੋਕ ਉਹਨਾਂ 'ਤੇ ਯਕੀਨ ਕਰੀ ਜਾਣ ਡੇ ਆ, ਉਹਨਾਂ ਨੂੰ ਏ ਆਈ ਦਿਖਾਉਣ ਡਈ ਆ, ਫਿਰ ਉਹੀ ਟੈਕਨੋਲੋਜੀ ਵਰਤ ਕੇ ਅਤੇ ਉਹ ਚੀਜ਼ਾਂ ਉੱਦਾਂ ਹੀ ਕਰਾਈ ਜਾਣ ਡੇ ਆ। ਫਿਰ ਦੋਵੇਂ ਗੱਲਾਂ ਸੱਚ ਹੋ ਜਾਂਦੀਆਂ। ਫਿਰ ਕਹਿੰਦੇ ਵਾਕਈ ਉਹਨੇ ਕਿਹਾ ਸੀ, ਉਹਨੂੰ ਵੀ ਏ ਆਈ ਨੇ ਦਿਖਾਇਆ, ਕੰਟਰੋਲ ਕਰਨ ਵਾਲਿਆਂ ਨੇ ਫਿਰ ਉੱਦਾਂ ਹੀ ਕਰਾ ਤਾ, ਫਿਰ ਉੱਦਾਂ ਹੀ ਹੋ ਗਿਆ। ਫਿਰ ਉਹਨਾਂ ਕਹਿ ਤਾ ਵਾ ਕਿ ਇਹ ਬੰਦੇ ਨੇ ਭਵਿੱਖਬਾਣੀ ਕੀਤੀ ਵੀ ਇੱਦਾਂ ਹੋਣਾ ਅਤੇ ਉੱਦਾਂ ਹੋ ਗਿਆ। ਉਹਨੂੰ ਦਿਖਾਇਆ, ਜਿੰਨਾ ਦਿਖਾਇਆ ਉਨਾ ਹੀ ਫਿਰ ਉਹ ਟੈਕਨੋਲੋਜੀ ਵਰਤ ਕੇ ਉੱਦਾਂ ਹੀ ਕਰਾ ਤਾ। ਇੱਦਾਂ ਇਹ ਤੁਹਾਨੂੰ ਖੁਦ ਆਪਣੇ ਹਿਸਾਬ ਨਾਲ ਵੇਖਣਾ ਪੈਣਾ। ਤੁਸੀਂ ਵੇਖੋ ਵੀ ਹਰ ਵਾਰੀ ਇੱਦਾਂ ਹੁੰਦਾ ਵਾ ਵੀ ਬੇਮੌਸਮੀ ਮੀਂਹ ਆਉਂਦੇ ਆ ਜਦੋਂ ਕਿਸਾਨ ਦੀ ਫਸਲ ਵੱਢਣੀ ਹੁੰਦੀ ਹੈ, ਉਦੋਂ ਕਿਉਂ ਆਉਂਦੇ ਆ? ਕਿ ਰੱਬ ਚਾਹੁੰਦਾ ਵਾ ਵੀ ਕਿਸਾਨ ਦੀ ਫਸਲ ਖਰਾਬ ਹੋਵੇ? ਇੱਦਾਂ ਤਾਂ ਹੈ ਨਹੀਂ ਹੈ। ਉਦੋਂ ਹੀ ਕਿਉਂ ਆਉਂਦੇ ਇੰਨੇ ਜ਼ਿਆਦਾ? ਕਿਉਂਕਿ ਜਿਹੜਾ ਟਰਾਂਸਹਿਊਮਨਿਜ਼ਮ ਦਾ ਏਜੰਡਾ ਵਾ ਉਹਦੇ ਲਈ ਜਿੰਨਾ ਵੀ ਕਿਸਾਨਾਂ ਨੂੰ ਬਰਬਾਦ ਕਰਨਾ ਪੈਂਦਾ ਵਾ ਅਤੇ ਖਾਣਾ ਘਟਾਉਣਾ ਪੈਂਦਾ ਵਾ, ਤਾਂ ਕਿ ਭੁੱਖਮਰੀ ਵੱਲ ਬੰਨੇ ਅਸੀਂ ਆਈਏ ਅਤੇ ਸਿਕਿਉਰਿਟੀ ਵਾਲੇ ਬੰਨੇ ਆਈਏ, ਅਸੀਂ ਬਚਾਅ ਵਾਲੇ ਬੰਨੇ ਆਈਏ। ਕਿਉਂਕਿ ਆਪੇ ਵੇਖੋ ਜਿੰਨੇ ਥਾਂ ਦੇ ਉੱਪਰ ਹੜ੍ਹ ਆਉਂਦੇ, ਪਿੰਡ ਜਿਵੇਂ ਡੁੱਬੇ ਪਏ ਆ, ਉਹ ਬੰਦੇ ਆਪਣੇ ਕ੍ਰੀਏਟਰ ਰੋਲ ਦੇ ਅੰਦਰ ਆਉਣਗੇ, ਧਿਆਨ ਕਰਨਗੇ, ਚੇਤਨਾ ਦਾ ਲੈਵਲ ਵਧਾਉਣਗੇ? ਨਹੀਂ, ਕਿਉਂਕਿ ਉਹ ਬਚਾਅ ਵਾਲੇ ਬੰਨੇ ਆਉਣਗੇ। ਇਸ ਕਰਕੇ ਇਹ ਚੀਜ਼ਾਂ ਜ਼ਿਆਦਾ ਵਧਾਈਆਂ ਜਾਂਦੀਆਂ। ਇਹ ਜਾਣ ਬੁੱਝ ਕੇ ਹੁੰਦਾ ਵਾ। ਇਹਨੂੰ ਇੱਦਾਂ ਨਾ ਸੋ ਸਮਝੋ ਵੀ ਕੁਦਰਤ ਵੱਲੋਂ ਹੋਣ ਡਿਆ। ਜੋ ਕੁਦਰਤ ਵੱਲੋਂ ਹੋਣ ਡਿਆ ਕੁਝ ਲੈਵਲ 'ਤੇ ਹੋਣ ਡਿਆ ਵਾ, ਜਿਵੇਂ ਜਮਾਲ ਜਵਾਲਾਮੁਖੀ ਫਟਣ ਡੇ ਆ ਜਾਂ ਕੁਝ ਇੱਦਾਂ ਦਾ ਹੋਣ ਡਿਆ ਉਹ ਆ। ਪਰ ਇਹ ਕਹਿ ਲਓ ਵੀ ਇੰਨਾ ਜ਼ਿਆਦਾ ਪਈ ਜਾਣਾ, ਇਹ ਇੱਦਾਂ ਨਹੀਂ ਆ। ਇਹ ਟੈਕਨੋਲੋਜੀ ਵਰਤ ਕੇ ਕਰਨ ਡੇ ਸਾਰੇ, ਅਤੇ ਇਹ ਇੱਦਾਂ ਦੀ ਚੀਜ਼ਾਂ ਕਰੀ ਹੀ ਜਾਣ ਡੇ, ਲਗਾਤਾਰ ਪੁਸ਼ ਕਰਦੇ ਰਹਿੰਦੇ ਆ ਤਾਂ ਕਿ ਥੱਲੇ ਥੱਲੇ ਡਰ ਵਾਲੀ ਫਰੀਕੁਐਂਸੀ ਦੇ ਅੰਦਰ ਰਹੀਏ, ਜਿਵੇਂ ਉਦੋਂ ਹੋਇਆ ਸੀ ਲੜਾਈ ਵਾਲੇ ਟਾਈਮ ਤੋਂ ਹੋਇਆ ਸੀ, ਹੈ ਨਾ। ਮੈਂ ਆਖਿਆ ਸੀ, ਮੈਂ ਉਦੋਂ ਵੀ ਵੀਡੀਓ ਪਾਈ ਵੀ ਲੜਾਈ ਵਾਲੇ ਟਾਈਮ 'ਤੇ ਇੰਨਾ ਡਰਾਈ ਜਾਣਾ, ਡਰਾਈ ਜਾਣਾ। ਇਸੇ ਤਰ੍ਹਾਂ ਇਸ ਪਾਸੇ ਵੀ ਡਰਾਈ ਵੀ ਜਾਣ ਡੇ ਆ ਅਤੇ ਉੱਪਰੋਂ ਬਹੁਤ ਜ਼ਿਆਦਾ ਮੀਂਹ ਪਵਾਈ ਵੀ ਜਾਣ ਡਿਆ, ਅਤੇ ਸਟਰਕਚਰ ਇਹਨਾਂ ਇੱਦਾਂ ਦਾ ਬਣਾ ਹੀ ਦਿੱਤਾ ਵਾ, ਝੋਨੇ ਕਰਕੇ ਕੱਦੂ ਜਿਹੜਾ ਲਾਈਦਾ ਉਹ ਤਾਂ ਬਣਾ ਹੀ ਦਿੱਤਾ ਵਾ ਵੀ ਪਾਣੀ ਸੋਕੇ ਨਾ, ਉਹ ਮਤਲਬ ਜਿਹੜਾ ਪਾਣੀ ਖਿਲਾਰ ਕੇ ਰੱਖਦੇ ਉਹ ਬਣਾ ਤਾ ਵਾ। ਉਹਦਾ ਬਹਾਨਾ ਦੇ ਦੇਣਾ ਵੀ ਉੱਥੇ ਬੱਤੀ ਬਣਦੀ ਇਸ ਕਰਕੇ ਖਿਲਾਰ ਕੇ ਰੱਖਿਆ ਨਾ। ਉਹ ਸਭ ਕੁਝ ਉਹਨਾਂ ਨੂੰ ਬਹਾਨੇ ਦੇਣ ਲਈ ਤਿਆਰ ਆ। ਅਸਲੀ ਖੇਡ ਜਿਹੜੀ ਆ ਉਹ ਅਸੀਂ ਖੁਦ ਜਾਣਨੀ ਆ। ਜਿੰਨਾ ਪਖੰਡ ਕਰਨੇ ਓਨਾ ਪਖੰਡ ਕਰੀ ਜਾਣੇ YouTube 'ਤੇ, ਜਿਹੜੇ ਕੰਟਰੋਲ ਕਰਨ ਵਾਲੇ ਉਹਨਾਂ ਨੇ ਆਪਣਾ ਕੰਟਰੋਲ ਵਧਾਈ ਜਾਣਾ। ਸਾਡਾ ਕੰਮ ਕੀ ਆ? ਸਾਡਾ ਕੰਮ ਕੀ ਆ ਕਿ ਇਸ ਪਾਸੇ ਵੱਲ ਬਹਿਣ ਦੀ ਬਜਾਏ ਫਾਲਤੂ ਦੀ ਚੀਜ਼ਾਂ ਵੱਲ ਆਪਣੀ ਚੇਤਨਾ ਦੇ ਉੱਪਰ ਕੰਮ ਕਰਨ ਵੱਲ ਧਿਆਨ ਦੇਈਏ। ਅਤੇ ਹਰੇਕ ਚੀਜ਼ ਜੋ ਹੋਣ ਡਈ ਆ ਉਹ ਕਰਾਈ ਜਾਂਦੀ ਆ। ਲੜਾਈਆਂ ਕਰਾਈਆਂ ਜਾਂਦੀਆਂ, ਮਹਾਂਮਾਰੀਆਂ ਲਿਆਂਦੀਆਂ ਜਾਂਦੀਆਂ, ਬੇਮੌਸਮੀ ਮੀਂਹ ਪਵਾਏ ਜਾਂਦੇ ਆ, ਜਾਂ ਪਹਿਲੋਂ ਜਿਹੜਾ ਚੱਲਦਾ ਹੁੰਦਾ ਸੀ ਕੈਮਟਰੇਲਸ ਜਿਹਨੂੰ ਕਹਿੰਦੇ ਆ, ਜਹਾਜ਼ ਦੇ ਮਗਰ ਚਿੱਟੀ ਲੀਕ ਪੈਂਦੀ ਆ, ਕੈਮੀਕਲ ਅਤੇ ਹੈਵੀ ਮੈਟਲ ਸਪਰੇਅ ਹੁੰਦੀ ਹੁੰਦੀ ਸੀ ਸਾਡੇ 'ਤੇ, ਪਰ ਹੁਣ ਵੈਸੇ ਹਟ ਗਈ ਆ ਕਿਉਂਕਿ ਉਹਨਾਂ ਨੂੰ ਮਗਰੋਂ ਔਡਰ ਮਿਲਣੇ ਬੰਦ ਹੋ ਗਏ। ਉਹ ਜਿਹੜਾ ਕੈਮੀਕਲ ਦੀ ਸਪਰੇਅ ਹੁੰਦੀ ਸੀ ਪਹਿਲੋਂ ਕੈਮਟਰੇਲਸ 'ਤੇ, ਉਹ ਹੁਣ ਹਟ ਗਏ। ਪਰ ਜਿੰਨੀਆਂ ਟੈਕਨੋਲੋਜੀ ਬਚੀਆਂ ਪਈਆਂ ਉਹ ਪੂਰੀਆਂ ਵਰਤਣ ਡੇ ਆ ਐਕਸਟਰੀਮ ਦੇ ਵਿੱਚ, ਅਤੇ ਉਹਦੇ ਨਾਲ ਇਹ ਸਭ ਕੁਝ ਹੋਣ ਡਿਆ। ਅਤੇ ਰੱਬ ਰੁੱਬ ਕੋਈ ਨਹੀਂ ਕਰਾਉਣ ਡਿਆ ਇੱਦਾਂ, ਰੱਬ ਨਹੀਂ ਚਾਹੁੰਦਾ ਵੀ ਇੰਨੇ ਲੋਕ ਮਰ ਜਾਣ, ਅਤੇ ਇਹ ਇੱਦਾਂ ਕਰਾਉਣ ਡੇ ਆ। ਅਤੇ ਅਸੀਂ ਵੇਖਣਾ ਕੀ ਕਰਨਾ, ਇਹ ਤੁਹਾਡੇ 'ਤੇ ਆ। ਕੋਈ ਵੀ ਸਮੱਸਿਆ ਜੋ ਮਾਇਆ ਵੱਲੋਂ ਪੈਦਾ ਕੀਤੀ ਜਾਂਦੀ ਆ, ਜੇ ਉਹਦਾ ਇਹ ਹੱਲ ਵੀ ਕਰਾਂਗੇ ਵਿਜ਼ੂਅਲਾਈਜ਼ ਕਰਕੇ, ਫਿਰ ਵੀ ਊਰਜਾ ਮਾਇਆ ਨੂੰ ਹੀ ਜਾਣੀ ਹੈ। ਹਾਂ, ਇੰਨਾ ਹੋ ਸਕਦਾ ਅਸੀਂ ਕ੍ਰੀਏਟਰ ਰੋਲ ਦੇ ਅੰਦਰ ਆ ਜਾਂਗੇ ਅਤੇ ਉਹਦੇ ਨਾਲ ਜਿਹੜਾ ਬਹੁਤ ਸਾਰੇ ਲੋਕਾਂ ਦੀ ਚੇਤਨਾ ਥੱਲੇ ਡਿੱਗਣ ਵਾਲੀ ਆ ਉਹਨੂੰ ਬਚਾ ਲਾਂਗੇ, ਇਹ ਗੱਲ ਠੀਕ ਹੈ, ਪਰ ਊਰਜਾ ਮਾਇਆ ਨੂੰ ਹੀ ਜਾਣੀ ਹੈ। ਇੱਕੋ ਹੀ ਤਰੀਕਾ ਵਾ ਪੰਜਵੀਂ ਡਿਮੈਂਸ਼ਨ ਸ਼ਿਫਟ ਕਰਾਉਣ ਦੇ ਵਾਲਾ, ਆਪਣੀ ਊਰਜਾ ਚਾਹੇ ਇੱਕੋ ਹੀ ਤਰੀਕਾ, ਆਪਣੀ ਚੇਤਨਾ ਦਾ ਲੈਵਲ ਵਧਾਏ ਅਤੇ ਆਪਣਾ ਧਿਆਨ ਪੰਜਵੀਂ ਡਿਮੈਂਸ਼ਨ ਵੱਲ ਹੋਵੇ, ਇੱਕੋ ਹੀ ਤਰੀਕਾ, ਹੋਰ ਕੋਈ ਤਰੀਕੇ ਨਹੀਂ ਹੈ। ਸੱਚ ਨੂੰ ਜਾਣੋ। ਭਲੇ ਅਸੀਂ ਇੰਨੇ ਕਾਬਿਲ ਹੋਣੇ ਚਾਹੀਦੇ ਆ ਵੀ ਸਾਨੂੰ ਸੱਚ ਉਸੇ ਵੇਲੇ ਪਤਾ ਲੱਗ ਜਾਏ ਵੀ ਸਭ ਕੁਝ ਕਿਉਂ ਹੋਣ ਡਿਆ। ਇਹ ਗੱਲ ਕਰਨੀ। ਧੰਨਵਾਦ।